ਸਾਨੂੰ ਦਵਾਈ ਨਹੀਂ ਦੇ ਰਹੇ, ਅਸੀਂ ਕੰਮ ਤੇ ਜਾਣਾ ਭਾਜੀ। 9 ਵਜੇ ਅਸੀਂ ਕੰਮ ਤੇ ਜਾਣਾ।
ਮੈਂ ਮੁਰਦਾਬਾਦ ਕਰੂੰਗਾ।
ਅਸੀਂ ਜਾਏ, ਚਲੋ ਆਜੋ ਫਿਰ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਕੱਚੇ ਕਾਮੇ, ਕੱਚੇ ਕਾਮੇ, ਕੱਚੇ ਕਾਮੇ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਫਗਵਾੜਾ ਦਾ ਸਿਵਲ ਹਸਪਤਾਲ ਬਣਿਆ ਧਰਨਿਆਂ ਦਾ ਗੜ੍ਹ। ਇੱਕ ਦਿਨ ਵਿੱਚ ਲੱਗੇ ਦੋ ਦੋ ਧਰਨੇ। ਧਰਨਾਕਾਰੀਆਂ ਵੱਲੋਂ ਐਸਐਮਓ ਦੇ ਦਫ਼ਤਰ ਦਾ ਘਿਰਾਓ ਕਰਨ ਦੀ ਵੀ ਕੀਤੀ ਗਈ ਕੋਸ਼ਿਸ਼। ਦੇਖੋ ਪੂਰੀ ਖਬਰ। ਦੱਸ ਦਈਏ ਕਿ ਫਗਵਾੜਾ ਦਾ ਸਿਵਲ ਹਸਪਤਾਲ ਇਨ੍ਹੀਂ ਦਿਨੀਂ ਧਰਨਿਆਂ ਦਾ ਗੜ੍ਹ ਬਣਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਹੁਣ ਇੱਕੋ ਦਿਨ ਵਿੱਚ ਲੱਗੇ ਦੋ ਦੋ ਧਰਨੇ। ਹੋਰ ਦੱਸ ਦਈਏ ਕਿ ਧਰਨਾਕਾਰੀਆਂ ਵੱਲੋਂ ਹਸਪਤਾਲ ਦੇ ਐਸਐਮਓ ਦੇ ਦਫ਼ਤਰ ਦਾ ਘਿਰਾਓ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ। ਦੱਸ ਦਈਏ ਕਿ ਇਸ ਮੌਕੇ ਜਿੱਥੇ ਪਹਿਲਾਂ ਨਸ਼ਾ ਛੱਡ ਰਹੇ ਨੌਜਵਾਨਾਂ ਨੂੰ ਨਸ਼ਾ ਛੱਡਣ ਵਾਲੀ ਦਵਾਈ ਨਾ ਮਿਲਣ ਤੇ ਉਹਨਾਂ ਵੱਲੋਂ ਹੰਗਾਮਾ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ, ਉੱਥੇ ਦੂਸਰੇ ਪਾਸੇ ਕੰਟਰੈਕਚੁਅਲ ਅਤੇ ਆਊਟਸੋਰਸਸ ਮੁਲਾਜ਼ਮਾਂ ਨੂੰ ਪੱਕਾ ਕਰਨ ਅਤੇ ਤਨਖਾਹਾਂ ਵਧਾਉਣ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਸਰ, ਕੀ ਮਾਮਲਾ ਸਰ, ਧਰਨਾ ਲਗਾ ਕੇ ਬੈਠੇ?
ਧਰਨਾ ਸਰ, ਇਹ ਸਾਡੀਆਂ ਕੁਝ ਮੰਗਾਂ ਨੇ, ਸਾਡੀ ਯੂਨੀਅਨ ਦੇ ਕੁਝ ਮੰਗਾਂ ਨੇ। ਪਿਛਲੇ ਸਾਨੂੰ 10 ਸਾਲ ਤੋਂ ਇਹ ਖਰਾਬ ਕਰ ਰਹੇ ਆ, ਨਾ ਸਾਨੂੰ ਪੱਕੇ ਕਰ ਰਹੇ ਆ, ਤਨਖਾਹਾਂ 'ਚ ਕੋਈ ਵਾਧਾ ਨਹੀਂ ਹੋ ਰਿਹਾ। ਸਾਨੂੰ ਪਿਛਲੇ 2 ਸਾਲ ਤੋਂ ਮੀਟਿੰਗਾਂ ਦੇ ਦੇ ਕੇ ਸਾਡੀ ਯੂਨੀਅਨ ਨੂੰ ਫਾਈਲਾਂ ਪੁੱਟ ਕਰ ਕਰਕੇ ਫੇਰ ਕਹਿ ਰਹੇ ਆ ਕਿ ਇਹ ਸੀਐਮ ਸਾਹਿਬ ਹੀ ਕਰਨਗੇ। ਇਹ ਤੋਂ ਤੰਗ ਆ ਕੇ ਫਿਰ ਸਾਰੀ ਯੂਨੀਅਨ ਦੀ ਕਾਲ ਸੀ, ਸਾਰੇ ਪੰਜਾਬ 'ਚ ਸਾਡੀ ਹੜਤਾਲ ਆ। ਅੱਜ ਓਟ ਸੈਂਟਰ ਬੰਦ ਰਹਿਣਗੇ ਸਾਰੇ। ਕੱਲ੍ਹ 6 ਤਰੀਕ ਨੂੰ ਜਲੰਧਰ ਵਿਖੇ ਸਾਰੀ ਯੂਨੀਅਨ ਦੀ ਸਾਡੀ ਰੈਲੀ ਹੈ।
ਗੱਲਬਾਤ ਹੋਈ ਤੁਹਾਡੀ ਸੰਬੰਧਿਤ ਵਿਭਾਗ ਨਾਲ?
ਨਹੀਂ ਸਰ, ਕੋਈ ਗੱਲਬਾਤ ਨਹੀਂ ਹੋਈ ਅਜੇ ਤੱਕ।
ਕਿੰਨੇ ਚਿਰ ਤੋਂ ਬੈਠੇ ਤੇ ਧਰਨਾ ਲਗਾ?
ਅਸੀਂ ਸਰ ਸਵੇਰ ਦੇ ਬੈਠੇ ਹੋਏ ਹਾਂ 8 ਵਜੇ ਤੋਂ।
ਸਰ, ਕੀ ਕੀ ਮੰਗਾਂ ਹੈਗੀ ਦੱਸੋ?
ਮੰਗਾਂ ਸਰ ਇਹ ਹੈ ਕਿ ਸਾਨੂੰ ਰੈਗੂਲਰ ਕੀਤਾ ਜਾਏ, ਪੱਕੇ ਕੀਤਾ ਜਾਵੇ, ਸਾਡੀਆਂ ਤਨਖਾਹਾਂ ਬਰਾਬਰ, ਇਕੁਅਲ ਪੇ ਇਕੁਅਲ ਸੈਲਰੀ ਦਾ ਕੰਮ ਉੱਤੇ ਕੀਤਾ ਜਾਵੇ। ਜੋ ਵੀ ਸਾਡੀ ਯੂਨੀਅਨ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਸਰ।
ਕਦੀ ਪਹਿਲਾਂ ਵੀ ਇਸ ਤਰ੍ਹਾਂ ਧਰਨਾ ਪ੍ਰਦਰਸ਼ਨ ਲਗਾਏ ਹੋਏ?
ਹਾਂਜੀ ਸਰ, ਪਹਿਲਾਂ ਵੀ ਲੱਗਦੇ ਰਹੇ ਨੇ।
ਸਰ, ਇੱਕ ਗੱਲ ਦੱਸੋ ਕਿ ਧਰਨਾ ਪ੍ਰਦਰਸ਼ਨ ਅਕਸਰ ਧਰਨੇ, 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 ਉੱਪਰ ਇਲੈਕਸ਼ਨ ਦਾ ਦੌਰ ਹੈ, ਲੇਕਿਨ ਇਹ ਧਰਨਿਆਂ ਦਾ ਪ੍ਰਸ਼ਾਸਨ ਤੇ ਕਈ ਵਾਰ ਅਕਸਰ ਦੇਖਿਆ ਜਾਂਦਾ ਕਿ ਕੰਨਾਂ 'ਤੇ ਜੂੰ ਤੱਕ ਨਹੀਂ ਸਰਕਦੀ। ਤੁਸੀਂ ਫਿਰ ਧਰਨਾ ਲਾ ਕੇ ਬੈਠੇ, ਤਾਂ ਲੱਗਦਾ ਕਿ ਤੁਹਾਡੀ ਸੁਣਵਾਈ ਹੋ ਪਾਏਗੀ?
ਦੇਖੋ ਸਰ, ਜੂੰ ਤੇ ਨਹੀਂ ਸਰਕਦੀ, ਪਰ ਸਾਨੂੰ ਹੁਣ ਯੂਨੀਅਨ ਦੀ ਕਾਲ ਤੇ ਧਰਨਾ ਦੇਣਾ ਹੀ ਪੈਂਦਾ ਵਾ। ਤੇ ਧਰਨਾ ਪਹਿਲਾਂ ਵੀ ਜੇ ਸਾਡੀ ਹਿਸਟਰੀ ਆ, ਇਹ ਸਾਰੇ ਧਰਨਿਆਂ ਤੇ ਹੀ ਹੱਲ ਹੁੰਦੇ ਆਏ ਆ, ਉੱਦਾਂ ਸਾਡੇ ਦੇਸ਼ 'ਚ ਕੋਈ ਹੱਲ ਨਹੀਂ ਹੁੰਦਾ।
ਕਿਸੇ ਨੇ ਵੀ ਤੁਹਾਨੂੰ ਕੋਸ਼ਿਸ਼ ਕੀਤੀ ਗੱਲਬਾਤ ਕਰਨ ਦੀ?
ਕਿਸੇ ਨੇ ਨਹੀਂ ਕੀਤੀ ਸਰ ਕੋਸ਼ਿਸ਼।
ਕਦੋਂ ਤੱਕ ਰਹੇਗਾ ਧਰਨਾ?
ਧਰਨਾ ਸਰ ਹੈਗਾ ਅਜੇ 1 ਵਜੇ ਤੱਕ ਲੱਗੇਗਾ।
ਮੈਡਮ, ਅਜਿਹੇ ਕੀ ਕਾਰਨ ਹੋ ਗਏ ਅੱਜ ਤੁਸੀਂ ਫਿਰ ਇੱਕ ਵਾਰ ਧਰਨਾ ਲਗਾਉਣ ਲਈ ਮਜਬੂਰ ਹੋ ਗਏ?
ਦੇਖੋ ਸਰ, ਅਸੀਂ ਪਿਛਲੇ 10 ਸਾਲਾਂ ਤੋਂ ਲਗਾਤਾਰ ਡੀ ਐਡਿਕਸ਼ਨ ਸੈਂਟਰ ਫਗਵਾੜਾ ਵਿੱਚ ਆਪਣੀ ਸੇਵਾਵਾਂ ਨਿਭਾ ਰਹੇ ਹਾਂ, ਪਰ ਸਾਡੀ ਅਜੇ ਤੱਕ ਸਰਕਾਰ ਵੱਲੋਂ ਕੋਈ ਵੀ ਸੁਣਵਾਈ ਨਹੀਂ ਹੋਈ। ਸਾਡੀ ਸਰਕਾਰ ਅੱਗੇ ਬਾਰ-ਬਾਰ ਇਹੀ ਮੰਗ ਹੁੰਦੀ ਆ ਕਿ ਸਾਨੂੰ ਪੱਕੇ ਕੀਤਾ ਜਾਵੇ। ਉਹ ਸਾਡੇ ਨਾਲ ਹੀ ਜੋ ਓਟ ਸੈਂਟਰ ਸਟਾਫ ਹੈ, ਇਹ ਵੀ ਤਕਰੀਬਨ ਪਿਛਲੇ 5-6 ਸਾਲਾਂ ਤੋਂ ਲਗਾਤਾਰ ਕੰਮ ਕਰ ਰਿਹਾ, ਪਰ ਸਾਡੀ ਤਨਖਾਹਾਂ ਵਿੱਚ ਬਹੁਤ ਜ਼ਿਆਦਾ ਫਰਕ ਹੈ। ਸੋ ਸਾਡੀ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਹੈ ਕਿ ਮਤਲਬ ਸਾਨੂੰ ਪੱਕਾ ਕੀਤਾ ਜਾਵੇ, ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ, ਕਿਉਂਕਿ ਅਸੀਂ ਦਿਨ ਰਾਤ ਅਗਰ ਮੀਂਹ ਆਏ, ਕਣੀ ਆਏ, ਅਸੀਂ ਸਾਡੇ ਸੈਂਟਰ ਜਿਹੜੇ ਲਗਾਤਾਰ ਕੰਮ ਕਰ ਰਹੇ ਨੇ।
ਤਨਖਾਹ ਦੀ ਕਮੀ ਦੇ ਨਾਲ ਨਾਲ ਹੋਰ ਕਿਸ ਕਿਸ ਤਰ੍ਹਾਂ ਦੀ ਕੰਮਕਾਜ ਵਿੱਚ ਦਿੱਕਤ ਆ ਰਹੀ ਹੈ?
ਸਰ, ਕੰਮਕਾਜ ਦੇਖੋ, ਅਸੀਂ ਹੁਣ ਜੇ ਕੰਮ ਸਾਰੀ ਅਸੀਂ ਬੰਦ ਕਰਦੇ ਹਾਂ, ਦੇਖੋ ਕਿੰਨੇ ਸਾਰੇ ਮਰੀਜ਼ ਜਿਹੜੇ ਉਹ ਖਰਾਬ ਹੋ ਰਹੇ ਨੇ। ਇਹਨਾਂ ਵਿੱਚ ਇਹਨਾਂ ਦਾ ਕੋਈ ਕਸੂਰ ਤੇ ਕੋਈ ਨਹੀਂ ਹੈਗਾ, ਪਰ ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਵੀ ਇਹਨਾਂ ਦੀ ਹਿੱਤਾਂ ਨੂੰ ਮੁੱਖ ਰੱਖਦੇ ਹੋਏ ਸਾਡੀ ਵੀ ਨਾਲ ਸੁਣਵਾਈ ਕੀਤੀ ਜਾਵੇ, ਤਾਂ ਜੋ ਸੈਂਟਰ ਜਿਹੜਾ ਤਕਰੀਬਨ ਉਹ ਕੰਟੀਨਿਊ ਖੋਲ੍ਹ ਕੇ ਇਹਨਾਂ ਨੂੰ ਦਵਾਈ ਜਿਹੜੀ ਦਿੱਤੀ ਜਾਵੇ। ਸੋ ਸਾਡੀ ਜਿਹੜੀ ਮੇਨ ਮੰਗ ਇਹੀ ਹੈ ਵੀ ਸਾਨੂੰ ਪੱਕੇ ਕੀਤਾ ਜਾਵੇ ਤੇ ਸਾਡੀ ਤਨਖਾਹਾਂ ਜਿਹੜੀ ਵਾਧਾ ਵਾਧਾ ਕੀਤਾ ਜਾਵੇ।
ਸੋ ਕਾਫੀ ਘੰਟਿਆਂ ਤੁਸੀਂ ਇੱਥੇ ਬੈਠੇ ਹੋ, ਕਿਸੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼
ਨਹੀਂ ਸਰ, ਅਜੇ ਤੱਕ ਫਿਲਹਾਲ ਸਰ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਲਗਾਤਾਰ ਮੀਟਿੰਗਾਂ ਦਾ ਟਾਈਮ ਮਿਲ ਰਿਹਾ, ਪਰ ਮੀਟਿੰਗਾਂ ਸਾਡੀਆਂ ਬਿਲਕੁਲ ਨਹੀਂ ਸਫਲ ਹੋ ਰਹੀਆਂ।
ਗੱਲਬਾਤ ਕਰੀ।
Subscribe now and press the bell icon. Never miss an update.